ਇਹ ਜਿਹੜੀਆਂ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਸਿਰਸਾ ਦੀਆਂ ਦੱਸੀਆਂ ਜਾ ਰਹੀਆਂ ਨੇ। ਆਈਟੀਆਈ ਰੋਡ ਦੇ ਉੱਤੇ ਕਾਲੀ ਮਾਤਾ ਦਾ ਮੰਦਿਰ ਹੈ। ਇੱਕ ਪਰਿਵਾਰ ਜਿਹੜਾ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦਾ ਤੇ ਜਦੋਂ ਇਹ ਵਾਪਸ ਜਾਣ ਲੱਗਦੇ ਆ ਤਾਂ ਇਸੇ ਦੌਰਾਨ ਆ ਜਿਹੜਾ ਸ਼ਖਸ, ਉਹ ਜਿਹਨੇ ਨਿਗਾਹ ਰੱਖੀ ਹੋਈ ਆ ਵੀ ਕਿਹੜੇ ਵੇਲੇ ਇਹਨਾਂ ਦੀ ਪਿੱਠ ਮੇਰੇ ਵੱਲ ਨੂੰ ਹੋਵੇ ਤਾਂ ਮੈਂ ਵਾਰਦਾਤ ਨੂੰ ਅੰਜਾਮ ਦਿਆਂ, ਜਿੱਦਾਂ ਹੀ ਇਹ ਔਰਤ ਜਿਹਦਾ ਨਾਮ ਸੁਨੀਤਾ, ਇਹ ਬਾਈਕ ਦੇ ਉੱਤੇ ਬੈਠਦੀ ਆ ਤਾਂ ਇਹ ਉਹਦੀ ਚੇਨ ਤੇ ਜਿਹੜਾ ਹੱਥ ਪਾ ਲੈਂਦਾ ਤੇ ਲੈ ਕੇ ਭੱਜ ਜਾਂਦਾ। ਇਹ ਔਰਤ ਉਹਦਾ ਪਿੱਛਾ ਕਰਦੀ ਹੋਈ ਡਿੱਗ ਪੈਂਦੀ ਹੈ। ਗਨੀਮਤ ਇਹ ਸੀਗੀ ਕਿ ਪਿੱਛੋਂ ਕੋਈ ਗੱਡੀ ਨਹੀਂ ਸੀ ਆ ਰਹੀ, ਨਹੀਂ ਤਾਂ ਇਸ ਔਰਤ ਦੇ ਨਾਲ ਹੋਰ ਵੱਡਾ ਹਾਦਸਾ ਜਿਹੜਾ ਵਾਪਰ ਜਾਣਾ ਸੀਗਾ। ਜਦੋਂ ਇਹਨਾਂ ਨੇ ਇਹਦਾ ਪਿੱਛਾ ਕੀਤਾ ਤਾਂ ਪਤਾ ਲੱਗਿਆ ਵੀ ਇਹ ਨੌਜਵਾਨ ਜਿਹੜਾ ਇਹ ਕਾਰ ਦੇ ਵਿੱਚ ਆਇਆ ਸੀਗਾ। ਇਹਦੇ ਬਾਕੀ ਸਾਥੀ ਥੋੜੀ ਦੂਰ ਗੱਡੀ ਦੇ ਵਿੱਚ ਇਹਦਾ ਇੰਤਜ਼ਾਰ ਕਰ ਰਹੇ ਸੀਗੇ। ਭੱਜ ਕੇ ਇਹ ਗੱਡੀ ਦੇ ਵਿੱਚ ਵੜ ਗਿਆ ਤੇ ਮੁੜ ਕੇ ਇਹ ਫੁਰਰ ਹੋ ਗਏ। ਹੁਣ ਇਸ ਔਰਤ ਨੇ ਜਦੋਂ ਪੁਲਿਸ ਨੂੰ ਕੰਪਲੇਂਟ ਕੀਤੀ ਤਾਂ ਪਤਾ ਲੱਗਾ ਵੀ ਇਦਾਂ ਦੀ ਹੀ ਇੱਕ ਹੋਰ ਵਾਰਦਾਤ ਜਿਹੜੀ ਆ ਉਹ ਪਹਿਲਾਂ ਵੀ ਹੋ ਚੁੱਕੀ ਆ, ਉਹ ਵੀ ਇੱਕ ਮੰਦਿਰ ਦੇ ਬਾਹਰ ਹੋਈ ਹੈ ਕਿ ਜਦੋਂ ਇੱਕ ਔਰਤ ਮੰਦਿਰ ਦੇ ਵਿੱਚ ਮੱਥਾ ਟੇਕਣ ਗਈ ਤਾਂ ਉਹਦੇ ਨਾਲ ਵੀ ਇਸੇ ਤਰ੍ਹਾਂ ਲੁੱਟ ਕੀਤੀ ਗਈ ਆ। ਔਰ ਇਹ ਜਿਹੜੇ ਲੁੱਟ ਕਰਨ ਵਾਲੇ ਮੁੰਡੇ ਨੇ, ਇਹ ਆਉਂਦੇ ਕਾਹਦੇ ਚ ਆ? ਗੱਡੀਆਂ ਚ ਆਉਂਦੇ ਆ। ਗੱਡੀਆਂ 'ਚ ਫਿਰ ਜਦੋਂ ਲੁੱਟ ਲੁੱਟ ਲੈਂਦੇ ਆ ਅਗਲੇ ਬੰਦੇ ਨੂੰ ਤੇ ਲੈ ਕੇ ਗੱਡੀ ਭੱਜ ਜਾਂਦੇ ਆ। ਹੁਣ ਸਵਾਲ ਇਹ ਆ ਵੀ ਇਹ ਗੱਡੀਆਂ ਵਾਲੇ ਨੌਜਵਾਨ ਐਦਾਂ ਕਰ ਕਿਉਂ ਰਹੇ ਆ? ਦਰਅਸਲ ਇਹ ਨਸ਼ੇੜੀ ਲੋਕ ਨੇ, ਇਹ ਨਸ਼ੇ ਦੇ ਆਦੀ ਹੋ ਚੁੱਕੇ ਨੇ। ਪੈਸੇ ਇਹਨਾਂ ਨੂੰ ਘਰਦਿਆਂ ਕੋਲੋਂ ਮਿਲਦੇ ਨਹੀਂ, ਕਿਤੋਂ ਇਹ ਗੱਡੀ ਖੋਹ ਲੈਂਦੇ ਆ ਜਾਂ ਕਿਸੇ ਦੀ ਮੰਗ ਲਿਆਂਦੇ ਆ ਤੇ ਬਾਅਦ ਚੋਂ ਉਹਨਾਂ ਗੱਡੀਆਂ ਦੇ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ। ਪੁਲਿਸ ਨੰਬਰ ਨੋਟ ਕਰਦੀ ਰਹਿ ਜਾਂਦੀ ਆ, ਲੱਭਦੀ ਰਹਿ ਜਾਂਦੀ ਆ, ਪਰ ਇਹ ਅਗਾਂਹ ਤੋਂ ਅਗਾਂਹ ਇੱਕ ਤੋਂ ਬਾਅਦ ਇੱਕ ਦੂਜੀ ਵਾਰਦਾਤ ਕਰਦੇ ਜਾਂਦੇ ਨੇ। ਸਿਰਫ ਸਵਾਲ ਇਹ ਖੜਾ ਹੁੰਦਾ ਵਾ ਵੀ ਡਰ ਤਾਂ ਕਿਸੇ ਪਾਸੇ ਹੈ ਹੀ ਨਹੀਂ ਕਿਸੇ ਨੂੰ। ਭਰੀ ਸੜਕ ਦੇ ਉੱਤੇ, ਭਰੇ ਬਾਜ਼ਾਰ ਦੇ ਵਿੱਚ ਇਹ ਮੁੰਡਾ ਜਿਹੜਾ ਵਾ ਸਿਰਫ ਇਸੇ ਤਾਕ 'ਚ ਖੜਾ ਕਿ ਕਿਹੜੇ ਵੇਲੇ ਇਹ ਔਰਤ ਦੀ ਪਿੱਠ ਇਹਦੇ ਵੱਲ ਹੋਵੇ ਤਾਂ ਇਹ ਉਹਦੀ ਚੇਨੀ ਲੈ ਕੇ ਭੱਜੇ। ਤੇ ਕਰਦਾ ਵੀ ਇਦਾਂ ਹੀ ਆ। ਇਹਦੀ ਫੁਰਤੀ ਦੇਖੋ ਤੁਸੀਂ ਕਿੰਨੀ ਆ ਬਈ ਜਿੱਦਾਂ ਹੀ ਉਹ ਔਰਤ ਆਪਣੇ ਬੱਚਿਆਂ ਦੇ ਨਾਲ ਉੱਤੇ ਬੈਠਦੀ ਆ ਬਾਈਕ ਦੇ ਉੱਤੇ ਤੇ ਉਸੇ ਦੌਰਾਨ ਇਹ ਜਿਹੜਾ ਵਾ ਉਹਦੀ ਚੇਨ ਲਾਹ ਕੇ ਭੱਜ ਜਾਂਦਾ। ਹੁਣ ਇਹ ਸਾਰੇ ਹਾਦਸੇ ਦੇ ਵਿੱਚ ਲੈ ਜਿਹੜਾ ਲੁੱਟ ਵਾਲਾ ਮੁੰਡਾ ਵਾ ਜਿਹਨੇ ਲੁੱਟਿਆ, ਉਹ ਤਾਂ ਚੇਨ ਲੈ ਕੇ ਭੱਜ ਗਿਆ। ਜੇ ਉਹ ਛੋਟੇ ਬੱਚਿਆਂ ਦੇ ਸੱਟ ਲੱਗ ਜਾਂਦੀ, ਜਿੱਦਾਂ ਉਹ ਬਾਈਕ ਤੋਂ ਡਿੱਗੇ ਆ, ਜਿੱਦਾਂ ਉਹ ਜਨਾਨੀ ਪਿੱਛਾ ਕਰਦੀ ਡਿੱਗੀ ਆ, ਜੇ ਇਹਨਾਂ ਦੇ ਨਾਲ ਕੋਈ ਹੋਰ ਵੱਡਾ ਹਾਦਸਾ ਵਾਪਰ ਜਾਂਦਾ ਤਾਂ ਫੇਰ ਕੌਣ ਜ਼ਿੰਮੇਵਾਰ ਸੀ? ਇਹ ਸਾਰੇ ਹਾਦਸੇ ਲਈ ਕਿਸੇ ਨੇ ਜ਼ਿੰਮੇਵਾਰੀ ਨਹੀਂ ਸੀ ਲੈਣੀ। ਕਹਿਣਾ ਸੀਗਾ ਜੀ ਪਰਚਾ ਦਰਜ ਹੋ ਗਿਆ, ਸੀਸੀਟੀਵੀ ਫੁਟੇਜ ਖੰਗਾਲਦੇ ਪਏ ਆ, ਨੰਬਰ ਨੋਟ ਕਰ ਲਿਆ ਗੱਡੀ ਦਾ, ਨਾਕੇ ਤੇ ਰੋਕਾਂਗੇ ਤੇ ਜਦੋਂ ਗੱਡੀ ਲੱਭ ਗਈ ਤੇ ਫੇਰ ਜਿਹੜਾ ਵਾ ਕਾਰਵਾਈ ਸ਼ੁਰੂ ਕਰ ਦਿਆਂਗੇ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਡਰ ਆ ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਬਿਲਕੁਲ ਖਤਮ ਹੋ ਚੁੱਕਾ। ਚਿੱਟੇ ਦਿਨ ਵਾਰਦਾਤਾਂ ਨੂੰ ਜਿਹੜਾ ਵਾ ਅੰਜਾਮ ਦਿੱਤਾ ਜਾਂਦਾ। ਇਸੇ ਤਰ੍ਹਾਂ ਹੀ ਇੱਕ ਘਟਨਾ ਬਠਿੰਡਾ ਦੇ ਵਿੱਚ ਹੋਈ ਸੀਗੀ ਕਿ ਕੁਝ ਲੜਕੀਆਂ ਸੀਗੀਆਂ ਜਿਹੜੀਆਂ ਉਹ ਕਾਰ ਦੇ ਵਿੱਚ ਆਈਆਂ। ਪੈਟਰੋਲ ਪੰਪ ਦੇ ਬਾਹਰ ਇੱਕ ਔਰਤ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਜਿਨ੍ਹਾਂ ਨੇ ਪੈਟਰੋਲ ਪਵਾਇਆ ਆਪਣੀ ਐਕਟਿਵਾ ਦੇ ਵਿੱਚ, ਤੇ ਜਦੋਂ ਔਰਤ, ਬਜ਼ੁਰਗ ਔਰਤ ਇੰਤਜ਼ਾਰ ਕਰ ਰਹੀ ਸੀ, ਤਾਂ ਇਹ ਕੁੜੀਆਂ ਉਹਨਾਂ ਨੂੰ ਕਹਿੰਦੀਆਂ ਵੀ ਆਂਟੀ ਜੀ, ਤੁਸੀਂ ਸਾਨੂੰ ਆਹ ਰਸਤਾ ਦੱਸਿਓ, ਇਹ ਅਸੀਂ ਇਸ ਐਡਰੈਸ ਤੇ ਜਾਣਾ। ਤੇ ਉਹ ਬਜ਼ੁਰਗ ਔਰਤ ਨੇ ਕਿਹਾ ਵੀ ਚਲੋ ਕੁੜੀਆਂ ਨੇ, ਇਹਨਾਂ ਨੂੰ ਰਸਤਾ ਦੱਸ ਦਿੰਦੇ ਆ। ਤਾਂ ਉਹਨਾਂ ਕੁੜੀਆਂ ਨੇ ਕੀ ਕੀਤਾ, ਉਸ ਬਜ਼ੁਰਗ ਮਹਿਲਾ ਦੀਆਂ ਜਿਹੜੀਆਂ ਚੂੜੀਆਂ ਉਹਨਾਂ ਦੇ ਪਾਈਆਂ ਹੋਈਆਂ ਸੀਗੀਆਂ ਸੋਨੇ ਦੀਆਂ, ਉਹ ਲਾਹ ਲਈਆਂ। ਤੇ ਉਹਨਾਂ ਨੂੰ ਉਦੋਂ ਨਹੀਂ ਪਤਾ ਲੱਗਾ ਆਂਟੀ ਜੀ ਨੂੰ ਕਿ ਮੇਰੀਆਂ ਜਿਹੜੀਆਂ ਚੂੜੀਆਂ ਸੋਨੇ ਦੀਆਂ ਪਾਈਆਂ ਹੋਈਆਂ ਸੀ ਉਹਨਾਂ ਨੇ ਲਾਹ ਲਈਆਂ। ਜਦੋਂ ਕੁਝ ਦੂਰ ਜਾ ਕੇ ਉਹਨਾਂ ਨੂੰ ਅਹਿਸਾਸ ਹੋਇਆ ਵੀ ਮੇਰੇ ਸੋਨੇ ਦੀਆਂ ਚੂੜੀਆਂ ਕਿੱਥੇ ਆ, ਤਾਂ ਫਿਰ ਉਹ ਬੜੇ ਪਰੇਸ਼ਾਨ ਹੋਏ ਵੀ ਮੈਂ ਤਾਂ ਘਰੋਂ ਪਾ ਕੇ ਆਈ ਸੀਗੀ, ਇਹ ਕਿੱਥੇ ਗਈਆਂ। ਕਰਦੇ ਕਰਾਉਂਦਿਆਂ ਜਦੋਂ ਸਾਰਾ ਮਾਮਲਾ ਤਫਤੀਸ਼ ਹੋਇਆ, ਪਤਾ ਲੱਗਾ ਵੀ ਉਸ ਪੈਟਰੋਲ ਪੰਪ ਦੇ ਉੱਤੇ ਮੈਨੂੰ ਉਹ ਗੱਡੀ ਸਵਾਰ, ਸਵਿਫਟ ਸਵਾਰ ਕੁੜੀਆਂ ਨੇ ਸੱਦਿਆ ਸੀਗਾ। ਤਾਂ ਫੇਰ ਪਤਾ ਲੱਗਾ ਵੀ ਉਹਨਾਂ ਨੇ ਜਦੋਂ ਆਂਟੀ ਨੂੰ ਲਾਗੇ ਬੁਲਾਇਆ ਨਾ ਵੀ ਆਂਟੀ ਜੀ ਆਹ ਐਡਰੈਸ ਦੱਸਿਓ, ਤੇ ਉਸੇ ਦੌਰਾਨ ਉਹਨਾਂ ਨੇ ਉਹਨਾਂ ਦੀਆਂ ਜਿਹੜੀਆਂ ਚੂੜੀਆਂ ਸੀ ਉਹ ਲਾਹ ਲਈਆਂ ਸੀ। ਤੇ ਹੁਣ ਇਹ ਸਿਰਸੇ ਦੇ ਵਿੱਚ ਦੇਖੋ ਤੁਸੀਂ ਕਿੱਦਾਂ ਸ਼ਰੇਆਮ ਇਹ ਮੁੰਡਾ ਉਸ ਔਰਤ ਦੀ ਵਿਚਾਰੀ ਦੀ ਚੈਨੀ ਲਾਹ ਕੇ ਭੱਜ ਗਿਆ। ਤੇ ਗਨੀਮਤ ਇਹ ਰਹੀ ਵੀ ਪਿੱਛੋਂ ਕੋਈ ਗੱਡੀ ਨਹੀਂ ਸੀ ਆਉਂਦੀ, ਨਹੀਂ ਤੇ ਵੱਡਾ ਹਾਦਸਾ ਜਿਹੜਾ ਉਹ ਵਾਪਰ ਜਾਣਾ ਸੀਗਾ। ਦਰਅਸਲ ਨਸ਼ੇ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਪੁਲਿਸ ਨੂੰ ਚਾਹੀਦਾ ਵੀ ਇਹਦੇ ਉੱਤੇ ਰੋਕਥਾਮ ਕੀਤੀ ਜਾਵੇ। ਨਸ਼ੇੜੀ ਨੌਜਵਾਨ ਜਿਹੜੇ ਆ, ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਕੀ ਕਰ ਰਹੇ ਨੇ, ਕੋਈ ਦੇਖ ਰਿਹਾ ਨਹੀਂ ਦੇਖ ਰਿਹਾ। ਇਹਨਾਂ ਦੇ ਇਸ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਇਹਦੇ ਪਰਿਣਾਮ ਜਿਹੜੇ ਆ ਇਹ ਬਹੁਤ ਮਾੜੇ ਵੀ ਨਿਕਲ ਸਕਦੇ ਆ। ਉਹ ਆਪਣੀ ਲੈ ਕੇ ਚੈਨੀ ਭੱਜ ਗਿਆ, ਪਰ ਉਹ ਔਰਤ ਜਿੱਦਾਂ ਡਿੱਗਦੀ ਆ ਉਹਦੇ ਸੱਟਾਂ ਵੀ ਲੱਗ ਸਕਦੀਆਂ ਸੀਗੀਆਂ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਪੁਲਿਸ ਦਾ ਡਰ ਕਿੱਥੇ ਆ? ਨੌਜਵਾਨ ਜਿਹੜੇ ਆ ਨਸ਼ੇ ਦੇ ਆਦੀ ਹੋ ਚੁੱਕੇ ਆ, ਇਹਨਾਂ ਨੂੰ ਡਰ ਕਿੱਥੇ ਆ ਪੁਲਿਸ ਦਾ? ਮੰਦਰ ਦੇ ਬਾਹਰ ਅਗਲਾ ਖੜਾ ਬੜੀ ਟੌਰ ਦੇ ਨਾਲ, ਉਹ ਇਸੇ ਤਾਕ ਦੇ ਵਿੱਚ ਖੜਾ ਵੀ ਕੋਈ ਜਿਹੜਾ ਇਦਾਂ ਦਾ ਭੋਲਾ ਭਾਲਾ ਆਵੇ, ਉਹ ਜਦੋਂ ਉਹਦਾ ਧਿਆਨ ਕਿਸੇ ਹੋਰ ਪਾਸੇ ਹੋਵੇ ਤਾਂ ਮੈਂ ਉਹਦੇ ਨਾਲ ਵਾਰਦਾਤ ਕਰਾਂ, ਜਿੱਦਾਂ ਇਹਨੇ ਕੀਤਾ ਵਾ, ਜਿੱਦਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹੋ। ਲੋਕ ਵੀ ਬਾਹਰ ਆਉਂਦੇ ਆ, ਭੱਜਦੇ ਵੀ ਆ ਇਹਦੇ ਮਗਰ, ਪਰ ਕਿਉਂਕਿ ਇਹਨਾਂ ਨੇ ਅਗਲੇ ਪਾਸੇ ਆਪਣੀ ਗੱਡੀ ਲਾਈ ਹੁੰਦੀ ਆ, ਉਹ ਗੱਡੀ 'ਚ ਬਹਿ ਕੇ ਭੱਜ ਜਾਂਦਾ, ਫਰਾਰ ਹੋ ਜਾਂਦਾ। ਤੇ ਉਹ ਔਰਤ ਜਿਹੜੀ ਆ ਉਹ ਵਿਚਾਰੀ ਅਫਸੋਸ ਦੇ ਵਿੱਚ ਆ ਵੀ ਮੇਰੇ ਨਾਲ ਆਹ ਕੀ ਹੋ ਗਿਆ, ਵੀ ਮੈਂ ਤਾਂ ਘਰੋਂ ਮੱਥਾ ਟੇਕਣ ਆਈ ਆ ਤੇ ਮੇਰੇ ਨਾਲ ਹਾਦਸਾ ਵਾਪਰ ਗਿਆ। ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਡਰ ਆ ਉਹ ਲੋਕਾਂ ਦੇ ਮਨਾਂ 'ਚ ਪੂਰੇ ਤਰੀਕੇ ਦੇ ਨਾਲ ਖਤਮ ਹੋ ਚੁੱਕਾ, ਇਸੇ ਕਰਕੇ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਇਹ ਵੱਧਦੀਆਂ ਜਾ ਰਹੀਆਂ ਨੇ।
Subscribe to One India channel and never miss an update.